ਅਠਾਈ ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਦਾ ਦੋ ਵਿਅਕਤੀਆਂ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਹ ਘਟਨਾ ਬੀਤੀ ਰਾਤ ਵਾਪਰੀ ਹੈ। ਸੰਗਰੂਰ ਦੇ ਪਿੰਡ ਲੇਲ ਕਲਾਂ ਵਿਖੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਪਿੰਡ ਵਿੱਚ ਸੋਗ ਦੀ ਲਹਿਰ ਹੈ। ਉਧਰੋਂ ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਆਰੰਭ ਚੁੱਕਾ ਹੈ। ਦੱਸ ਦਈਏ ਕਿ ਗੁਰਪ੍ਰੀਤ ਸਿੰਘ ਲੇਲ ਕਲਾਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਅਤੇ ਉਸ ਨੇ ਪਿਛਲੇ ਸਮੇਂ ਵਿੱਚ ਲਵ ਮੈਰਿਜ ਕਰਵਾਈ ਸੀ, ਜਦਕਿ ਹਜੇ ਤੱਕ ਉਸਦੇ ਕਤਲ ਦਾ ਕਾਰਨਾਂ ਦਾ ਕੋਈ ਪਤਾ ਨਹੀਂ ਚੱਲਿਆ। ਪੁਲਿਸ ਕਾਰਵਾਈ ਕਰ ਰਹੀ ਹੈ।
Mother India.
चलो कुछ कर दिखाएं।
ਹਾਏ, ਅੰਦਰ ਪਿਆ ਮੁੰਡਾ। ਹਾਏ, ਮੈਂ ਦੇਖਿਆ ਕਹਾ ਹਾਏ ਦੋ ਜਣੇ ਮਾਰ ਗਏ, ਹਾਏ ਦੋ ਜਣੇ ਮਾਰ ਗਏ। ਮੈਂ ਬਾਹਰ ਭੱਜੀ, ਮੈਨੂੰ ਕੋਈ ਪਤਾ ਨਹੀਂ ਲੱਗਿਆ। ਹਾਏ ਹਾਏ, ਨਾ ਜੀ।
ਕੀ ਕੋਈ ਪਹਿਲਾਂ ਇਹਦੀ ਕਿਸੇ ਨਾਲ ਕੋਈ ਲੜਾਈ ਝਗੜਾ ਹੈਗਾ ਸੀ
ਨਾ ਜੀ, ਕਿਸੇ ਨਾਲ ਨਹੀਂ। ਹਾਏ।
ਕੋਈ ਸ਼ੱਕ ਸ਼ੁਬਾ ਮਾਤਾ ਕਿਸੇ ਤੇ?
ਨਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ?
ਹਾਂ, ਦੋ ਸ ਪੌਣੇ ਦੋ ਕੁ ਵਿੱਚ।
ਇਹ ਗੁਰਪ੍ਰੀਤ ਕਿੰਨੇ ਕੁ ਵਜੇ ਘਰੇ ਆ ਗਏ ਸੀ ਰਾਤ ਤੇ ਆ ਕੇ ਕੋਈ ਗੱਲਬਾਤ
ਘਰੇ ਘਰੇ ਤਾਂ ਦਿਨੇ।
ਅੱਛਾ ਜੀ।
ਹਾਏ, ਛੇ ਕੁ ਵਜੇ ਘਰੇ ਆਇਆ, ਦਵਾਈ ਦਵਾ ਕੇ ਲਿਆ ਬਹੂ ਨੂੰ। ਉਦੋਂ ਮਗਰੋਂ ਕਿਤੇ ਵੀ ਨਹੀਂ ਗਿਆ।
ਅੱਛਾ ਜੀ।
ਹਾਏ।
ਬਾਹਰ ਕਿਵੇਂ ਗਿਆ ਕੋਈ?
ਹਾਏ।
ਤੇ ਰਾਤ ਨੂੰ ਦੋ ਵਜੇ ਬਾਹਰ ਕਿਉਂ ਕੀ ਕਿੱਦਾਂ ਕਿਉਂ ਆਇਆ ਸੀ?
ਕੁੱਤੀ ਭੌਂਕੀ ਹੈ, ਉਹਨੂੰ ਪਤਾ ਲੱਗ ਗਿਆ ਵੀ ਬੰਦੇ ਆ ਰਹੇ ਹੈ।
ਅੱਛਾ ਜੀ।
ਕੁੱਤੀ ਨੂੰ ਬਾਹਰ ਕੱਢਣ ਲੱਗ ਗਿਆ ਕਿ ਕੁੱਤੀ ਭੌਂਕੀ ਜਾਏ, ਬਾਹਰ ਕੱਢ ਦੂੰ ਮੈਂ।
ਹੂੰ।
ਬਸ ਉਹਦੀ ਮਾਰੀ, ਅੰਦਰ ਵੜਨ ਲੱਗ ਗਿਆ, ਫਿਰ ਉੱਥੇ ਮਾਰੀ। ਹਾਏ ਹਾਏ।
ਕਿੱਥੇ ਵੱਜੀ ਫਿਰ ਉਹਦੀ ਗੋਲੀ ਜੀ?
ਹਾਏ, ਨਹੀਂ ਪਤਾ। ਹਾਏ ਹਾਏ।
ਕੀ ਨਾਮ ਹੈ ਜੀ?
ਬਲੌਰ ਸਿੰਘ।
ਬਲੋ ਜੀ, ਅਹ ਕੀ ਹੋਏ ਸੀ ਪੂਰੀ ਘਟਨਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਸਾਨੂੰ ਇੱਕਦਮ ਜਦੋਂ ਫਾਇਰ ਹੋਇਆ ਜੀ, ਉਹ ਆਵਾਜ਼ ਆਈ ਹੈ ਖੜਕੇ ਦੀ, ਉਹ ਤੋਂ ਬਾਅਦ ਇੱਕਦਮ ਮੈਂ ਬਾਹਰ ਆਇਆ ਜੀ।
ਹੂੰ। ਹੂੰ। ਹੂੰ।
ਮੈਂ ਬਾਹਰ ਆ ਆ ਕੇ ਜੀ ਆਹ ਉਹਦੀ ਮਾਤਾ ਬਾਹਰ ਆ ਰਹੀ ਸੀ, ਗੇਟ ਖੜਕਾ ਰਹੀ ਸੀ। ਮੈਂ ਉਹਦੇ ਨਾਲ ਅੰਦਰ ਆ ਕੇ ਦੇਖਿਆ ਜੀ ਤਾਂ ਉਹ ਡਿੱਗਿਆ ਪਿਆ ਸੀਗਾ ਜੀ।
ਅੱਛਾ। ਕੀ ਕੋਈ ਖੜਕਾ ਖੁੜਕਾ ਸੁਣਿਆ ਤੁਸੀਂ ਪਹਿਲਾਂ ਜਾਂ ਕੋਈ ਗੱਲਬਾਤ ਉਸ ਤੋਂ ਪਹਿਲਾਂ ਸੁਣੀ ਸੀ?
ਨਹੀਂ, ਪਹਿਲਾਂ ਤਾਂ ਨਹੀਂ ਸੁਣਿਆ ਜੀ। ਜਦੋਂ ਆਵਾਜ਼ ਆਈ ਹੈ ਖੜਕੇ ਦੀ ਦੱਬ ਕੇ, ਫੇਰ ਹੀ ਉੱਠਿਆ ਜੀ, ਫੇਰ ਹੀ ਜਾਗ ਆਈ ਹੈ, ਫੇਰ ਹੀ ਇੱਧਰ ਭੱਜਿਆ ਜੀ ਬਾਹਰ।
ਹੂੰ।
ਕਿਸੇ ਨੂੰ ਦੇਖਿਆ ਭੱਜਦੇ ਹੋਏ?
ਨਾ ਜੀ, ਕਿਸੇ ਨੇ ਨਹੀਂ ਦੇਖਿਆ।
ਕੀ ਕੋਈ ਪਹਿਲਾਂ ਕੋਈ ਗੁਰਪ੍ਰੀਤ ਦੀ ਕਿਸੇ ਨਾਲ ਕੋਈ ਰੰਜਿਸ਼ ਸੀਗੀ, ਤੁਹਾਨੂੰ ਪਤਾ ਹੋਵੇ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਇਆ ਹੋਵੇ?
ਨਾ ਜੀ, ਪਹਿਲਾਂ ਤਾਂ ਨਹੀਂ ਸੁਣੀ ਜੀ।
ਕੀ ਲੱਗਦਾ ਕੀ ਕੀ ਕਾਰਨ ਹੋ ਸਕਦਾ ਜਿਹੜਾ ਇੱਦਾਂ ਕਤਲ ਕਿਸ ਤਰ੍ਹਾਂ ਦਾਖਲ ਕਿਸ ਤਰ੍ਹਾਂ ਹੋਏ ਸੀ ਘਰ ਦੇ ਵਿੱਚ, ਕੋਈ ਪਤਾ ਹੈ ਵੀ ਕਿਸ ਤਰ੍ਹਾਂ ਘਰ 'ਚ ਦਾਖਲ ਹੋਏ ਹੋਣਗੇ ਜਾਂ ਕਿੱਦਾਂ ਭੱਜੇ ਹੋਣਗੇ?
ਇਹ ਤਾਂ ਨਾ ਜੀ, ਇਹ ਤਾਂ ਨਹੀਂ।
ਕੀ ਨਾਮ ਹੈ ਜੀ?
ਪ੍ਰੀਤਮ ਸਿੰਘ ਜੀ।
ਪ੍ਰੀਤਮ ਜੀ, ਕੀ ਲੱਗਦਾ ਜੀ ਇਹ ਜਿਹੜਾ?
ਸਾਡਾ ਭਤੀਜਾ ਸੀ ਜੀ।
ਅੱਛਾ, ਕੀ ਹੋਈ ਹੈ ਪੂਰੀ ਗੱਲਬਾਤ, ਕਿਸ ਤਰ੍ਹਾਂ ਮਾੜਾ ਦੱਸਿਓ।
ਗੱਲਬਾਤ ਤਾਂ ਜੀ ਬਸ ਦੋ ਬੰਦੇ ਆਏ ਨੇ, ਅ- ਅ- ਇਹ ਬਾਹਰ ਨਿਕਲਿਆ, ਜਦੋਂ ਬਾਹਰ ਨਿਕਲਣ ਸਾਰੇ ਇਹਦੇ ਗੋਲੀ ਮਾਰੀ ਜੀ।
ਹੂੰ ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਹਾਂ, ਇਹ ਘਟਨਾ ਹੈ ਜੀ ਦੋ ਵਜੇ ਦੀ।
ਹੂੰ ਕੀ ਕੰਮ ਕੀ ਕਰਦੇ ਸੀ ਗੁਰਪ੍ਰੀਤ?
ਇਹ ਗੁਰਪ੍ਰੀਤ ਕੈਮਰਿਆਂ ਦਾ ਕੰਮ ਕਰਦਾ ਜੀ, ਕੈਮਰੇ ਲਾਉਂਦਾ ਜੀ।
ਅੱਛਾ, ਕੀ ਕੋਈ ਪਹਿਲਾਂ ਵੀ ਕਿਸੇ ਨਾਲ ਕੋਈ ਧਮਕੀ, ਕੋਈ ਲੜਾਈ ਝਗੜਾ ਰਿਹਾ?
ਹਾਂਜੀ। ਨਾ ਜੀ, ਪਹਿਲਾਂ ਕੁਛ ਨਹੀਂ ਤੇ ਕਿਸੇ ਨਾਲ ਕੋਈ ਧਮਕੀ ਨਹੀਂ, ਕੋਈ ਰੌਲਾ ਨਹੀਂ ਕਿਸੇ ਨਾਲ।
ਹੂੰ ਫਿਰ ਕੀ ਸਮਝਦੇ ਵੀ ਕੀ ਕਾਰਨ ਹੋ ਸਕਦਾ ਲੜਾਈ ਦਾ?
ਹਾਂਜੀ। ਇਹ ਤਾਂ ਕੀ ਪਤਾ ਲੱਗਦਾ ਜੀ, ਜਦੋਂ ਛਾਣਬੀਣ ਕਰੇ ਤਾਂ ਪਤਾ ਲੱਗੂਗਾ ਜੀ।
ਹੂੰ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ?
ਕਿਸੇ ਨਾਲ ਨਹੀਂ ਕੋਈ ਹੋਇਆ ਜੀ ਲੜਾਈ ਝਗੜਾ।
ਜਿਸ ਤਰ੍ਹਾਂ ਕਿ ਸੁਣਨ ਚ ਆਇਆ ਕਿ ਜਿਹੜੇ ਘਰ ਪਹਿਲਾਂ ਲਵ ਮੈਰਿਜ ਕਰਾਈ ਸੀ, ਉਧਰੋਂ ਵੀ ਲੱਗਦਾ ਕੁਛ ਪਾਸੋਂ ਕੋਈ?
ਹੋ ਸਕਦਾ ਜੀ, ਇਹਦਾ ਛਾਣਬੀਣ ਕਰੇ ਤਾਂ ਪਤਾ ਲੱਗੂਗਾ, ਹੋ ਸਕਦਾ ਉੱਧਰੋਂ ਵੀ। ਹੋਰ ਤਾਂ ਕਿਸੇ ਨਾਲ ਹੈ ਨਹੀਂ ਕੋਈ ਲੜਾਈ ਝਗੜਾ।
ਇਹ ਗੁਰਪ੍ਰੀਤ ਨੂੰ ਕਿੰਨੇ ਭੈਣ ਭਾਈ ਸੀ?
ਇਹ ਦੋ ਭੈਣ ਭਾਈ ਨੇ ਜੀ, ਇੱਕ ਭੈ- ਇਹ ਇਕੱਲਾ, ਇੱਕ ਭੈਣ ਹੈ ਇਹਦੀ।
ਅੱਛਾ, ਤੇ ਇਹਦਾ ਡੈਡੀ ਕੀ ਕਰਦੇ?
ਹਾਂਜੀ। ਇਹਦਾ ਡੈਡੀ ਜੀ ਚੌਂਕੀਦਾਰਾ ਕਰਦਾ ਰੋਡ ਤੇ।
ਅੱਛਾ, ਬੱਚਾ ਹੈ?
ਹਾਂਜੀ। ਨਾ ਜੀ, ਬੱਚਾ ਹੈ ਨਹੀਂ।
ਪਰਿਵਾਰ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਗਰੀਬੀ ਹੈ ਜੀ, ਬਹੁਤ ਗਰੀਬੀ ਹੈ, ਬਸ ਜ਼ਮੀਨ ਹੈ ਨਹੀਂ। ਹਾਂ, ਬਸ ਦਿਹਾੜੀ ਦੱਪੀ ਕਰਦੇ ਨੇ।
ਅੱਛਾ, ਇਹ ਗੁਰਪ੍ਰੀਤ ਦੇ ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਸੁਭਾਅ ਸੀ?
ਹਾਂਜੀ। ਸੁਭਾਅ ਤਾਂ ਨਰਮ ਤੀ ਜੀ ਬਹੁਤ, ਜਮੀ ਨਰਮ ਸੀ। ਹਾਂਜੀ।
ਪ੍ਰੀਤ ਬੱਬੂ ਮੁੰਡਾ ਹੈ, ਅਠਾਈ ਉਨੱਤੀ ਕੁ ਸਾਲ ਦਾ ਹੈਗਾ। ਤੇ ਅੱਜ ਸੁਬਾਹ ਕਰੀਬ ਸਾਢੇ ਕੁ ਤਿੰਨ ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ, ਇਤਲਾਹ ਮਿਲੀ ਸੀ ਕਿ ਵੀ ਉਹਦਾ ਕਿਸੇ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਅਸੀਂ ਮੌਕੇ 'ਤੇ ਪਹੁੰਚੇ ਸਾਰੀ ਟੀਮ ਨਾਲ, ਐਸ ਐਚ ਓ ਲਹਿਰਾ ਥਾਣਾ ਦੀ ਪੁਲਿਸ, ਤੇ ਉਹਨਾਂ ਦੇ ਜੋ ਬੈੱਡਰੂਮ 'ਚ ਉਹਦੀ ਲਾਸ਼ ਗੁਰਪ੍ਰੀਤ ਦੀ ਪਈ ਸੀਗੀ ਖੂਨ ਨਾਲ ਲੱਥਪੱਥ, ਜਿਹਦੇ ਸਿਰ 'ਚ ਗੋਲੀ ਲੱਗੀ ਹੋਈ ਹੈ। ਤੇ ਜੋ ਹੁਣ ਇੱਥੇ ਦੱਸਣ 'ਚ ਆਇਆ, ਕਹਿੰਦੇ ਵੀ ਪਰਿਵਾਰ ਵੱਲੋਂ ਦੱਸਿਆ ਗਿਆ ਵੀ ਦੋ ਬੰਦੇ ਸੀਗੇ, ਮੂੰਹ ਬੰਨੇ ਹੋਏ ਸੀਗੇ, ਤੇ ਉਹਨਾਂ ਨੇ ਆ ਕੇ ਵੀ ਅੰਦਰ ਕੁੱਤਾ ਭੌਂਕਿਆ ਤਾਂ ਇਹ ਮੁੰਡਾ ਜਿਹੜਾ ਮ੍ਰਿਤਕ ਹੈ ਇਹ ਬਾਹਰ ਨਿਕਲਿਆ, ਤੇ ਵੀ ਇਹਦੇ ਬਾਹਰ ਪਹਿਲਾਂ ਗੋਲੀ ਮਾਰੀ ਤੇ ਫਿਰ ਇਹ ਭੱਜ ਕੇ ਅੰਦਰ ਵੜਿਆ, ਅੰਦਰ ਜਾ ਕੇ ਗੋਲੀ ਮਾਰੀ ਹੈ। ਇਹਨਾਂ ਸ
ਤੇ ਕੋਈ ਗੱਲ ਸਾਹਮਣੇ ਕਿ ਵੀ ਲੁੱਟ ਦੀ ਨੀਅਤ ਨਾਲ ਜਾਂ ਕਿਵੇਂ?
ਦੋ ਫਾਇਰ
ਨਹੀਂ, ਲੁੱਟ ਵਾਲੀ ਗੱਲ ਤਾਂ ਕੋਈ ਹੈ ਨਹੀਂ ਜਿੱਦਾਂ ਇਹਦਾ ਇੱਕ ਵਿਚਾਰਾ ਸਧਾਰਨ ਗਰੀਬ ਪਰਿਵਾਰ ਹੈ ਇਹ। ਤੇ ਇਹਦੇ ਵਿੱਚੋਂ ਅਸੀਂ ਚਲੋ ਅਜੇ ਮੁੱਢਲੀ ਸਟੇਜ ਹੈ ਤਫਤੀਸ਼ ਦੀ, ਤੇ ਇਹ ਅਸੀਂ ਬਹੁਤ ਜਲਦੀ ਹੀ ਇਹਨੂੰ ਟਰੇਸ ਕਰਾਂਗੇ।
ਟੋਟਲ ਕਿੰਨੇ ਫਾਇਰ ਕੀਤੇ ਗਏ ਨੇ?
ਇਹ ਤਿੰਨ ਫਾਇਰ ਹੋਣ ਬਾਰੇ ਪਤਾ ਲੱਗਿਆ।
ਅੱਛਾ, ਕੀ ਕੋਈ ਅਹ, ਕਾਰਨ ਪਤਾ ਲੱਗਿਆ ਜੀ? ਕਿਉਂਕਿ ਅਹ, ਇੱਥੇ ਪਤਾ ਲੱਗਿਆ ਕਿ ਉਹਦੀ ਲਵ ਮੈਰਿਜ ਵੀ ਕਰਵਾਈ ਸੀ, ਕੀ ਹੋ ਸਕਦਾ ਕੋਈ ਉੱਧਰੋਂ?
ਹਾਂਜੀ, ਲਵ ਮੈਰਿਜ ਨੇ ਕਰਵਾਈ ਸੀ ਜੂਨ ਦੋ ਹਜ਼ਾਰ ਚੌਵੀ 'ਚ,
ਹੂੰ ਹੂੰ ਹੂੰ
ਤੇ ਅਸੀਂ ਸਾਰੀਆਂ ਥਿਉਰੀਆਂ 'ਤੇ ਕੰਮ ਕਰ ਰਹੇ ਹਾਂ।
ਹੂੰ ਹੂੰ।
ਅ, ਅੱਜ ਚਲੋ ਥੋੜ੍ਹਾ ਇੱਥੇ ਟਾਈਮ ਲੱਗ ਰਿਹਾ, ਤੇ ਅਦਰਵਾਈਜ਼ ਅਸੀਂ ਜਲਦੀ ਹੀ ਇਹਨੂੰ ਟਰੇਸ ਕਰ ਦਾਂਗੇ।
ਜਿਸ ਤਰ੍ਹਾਂ ਡਿਪਟੀ ਸਾਹਿਬ, ਪਿੰਡ ਦੇ ਸੀ ਸੀ ਟੀ ਕੈਮਰੇ ਵੀ ਲੱਗੇ ਨੇ, ਕੋਈ ਕੈਮਰੇ ਦੇ ਵਿੱਚ ਕੁਛ ਆਇਆ ਕਿ ਕੋਈ ਨੌਜਵਾਨ ਕਿੱਥੋਂ ਆਇਆ ਸੀ, ਕਿੱਧਰ ਜਾ ਰਹੇ ਸੀ?
ਹਾਂਜੀ, ਉਹ ਟੀਮਾਂ ਅਸੀਂ ਲਾਈਆਂ ਹੋਈਆਂ ਨੇ ਸਾਰੀਆਂ, ਸਾਰੇ ਰੂਟਾਂ 'ਤੇ ਟੀਮਾਂ ਲੱਗੀਆਂ ਹੋਈਆਂ ਨੇ ਸਾਡੀਆਂ।
ਹੂੰ ਹੂੰ
ਤੇ ਤੁਹਾਨੂੰ ਮੈਂ ਇਹੀ ਕਹਿਣਾ ਵੀ ਅਜੇ ਸਾਡੀ ਤੁਹਾਨੂੰ ਅਜੇ ਇਨੀਸ਼ੀਅਲ ਸਟੇਜ ਹੈ ਤਫਤੀਸ਼ ਦੀ, ਅਜੇ ਦੱਸਣਾ ਜਾਇਜ਼ ਜਾਇਜ਼ ਨਹੀਂ ਹੋਊਗਾ। ਅਜੇ ਸ਼ਾਮ ਤੱਕ ਕੋਈ ਨਾ ਕੋਈ ਰਿਜ਼ਲਟ।
ਠੀਕ।